ਅਕਸਰ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਦਿਨਾਂ ਤੋਂ ਲੈ ਕੇ ਪੰਜਾਬ ਵਿੱਚ ਇੱਕ ਬੌਣਾ ਵਾਇਰਸ ਨਾਂ ਦੀ ਬਿਮਾਰੀ ਜਿਹੜੀ ਝੋਨੇ ਨੂੰ ਪਈ ਹੋਈ ਆ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਅੱਜ ਡਾਕਟਰ ਨਵਦੀਪ ਜੌੜਾ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਕੋਲ ਪੁੱਛਾਂਗੇ ਉਹ ਕੀ ਬਿਮਾਰੀ ਹੈ, ਕਿੱਥੋਂ ਆਈ ਤੇ ਕਿਵੇਂ ਜਿਹੜਾ ਉਹਦਾ ਰੋਕਥਾਮ ਹੈ। ਡਾਕਟਰ ਸਾਹਿਬ, ਅਹ ਪੰਜਾਬ ਦੇ ਵਿੱਚ ਬੜਾ ਰੌਲਾ ਪਿਆ ਵਾ ਵੀ ਬੌਣਾ ਵਾਇਰਸ ਪਹੁੰਚ ਗਿਆ ਤੇ ਝੋਨੇ ਦੇ ਉੱਤੇ ਉਹ ਨੁਕਸਾਨ ਕਰ ਰਿਹਾ, ਇਹ ਕੀ ਹੈ ਸਾਰਾ ਕੁਝ?
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਡਾ ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਕਿ ਬੜੇ ਮਹੱਤਵਪੂਰਨ ਵਿਸ਼ੇ ਦੇ ਉੱਪਰ ਤੁਸੀਂ ਕਿਸਾਨਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਪਹਿਲੀ ਗੱਲ ਤਾਂ ਇਹ ਆ ਕਿ ਬੌਣਾ ਵਾਇਰਸ ਆ ਜਿਹੜਾ, ਇਹ ਝੋਨੇ ਦੀ ਇੱਕ ਨਵੀਂ ਬਿਮਾਰੀ ਹੈ ਜਿਹੜੀ ਦੋ ਤਿੰਨ ਸਾਲਾਂ ਦੇ ਤੋਂ ਆਪਾਂ ਖੇਤਾਂ ਦੇ ਵਿੱਚ ਦੇਖ ਰਹੇ ਹਾਂ।
ਹੂੰ।
ਦੂਸਰਾ ਇੱਕ, ਕਿਉਂਕਿ ਇਹਦਾ ਨਾਂ ਹੀ ਵਾਇਰਸ ਆ, ਇਹਨੂੰ ਅੰਗਰੇਜ਼ੀ ਦੇ ਵਿੱਚ ਅਸੀਂ ਬਲੈਕ ਸਟ੍ਰੀਕਡ ਡਵਾਰਫ ਵਾਇਰਸ ਕਹਿ ਦਿੰਦੇ ਆ, ਕਿਸਾਨਾਂ ਦੀ ਭਾਸ਼ਾ ਦੇ ਵਿੱਚ ਬੌਣਾ ਵਾਇਰਸ ਕਹਿ ਦਿੰਦੇ ਆ।
ਹੂੰ।
ਜਿਹੜਾ ਵਾਇਰਸ ਹੁੰਦਾ ਬੇਸਿਕਲੀ ਆਪਾਂ ਜਾਣਦੇ ਹਾਂ ਬਰਾੜ ਸਾਹਿਬ, ਭਾਵੇਂ ਉਹ ਪ- ਪੰਛੀਆਂ ਦੇ ਵਿੱਚ ਕੋਈ ਬਿਮਾਰੀ ਲੱਗੇ, ਭਾਵੇਂ ਮਨੁੱਖਾਂ ਦੇ ਵਿੱਚ ਲੱਗੇ, ਭਾਵੇਂ ਲੱਗੇ ਸਾਡੇ ਪੌਦਿਆਂ ਨੂੰ ਜਾਂ ਸਾਡੀਆਂ ਫਸਲਾਂ ਨੂੰ, ਵਾਇਰਸ ਦਾ ਆਪਣੇ ਆਪ ਦੇ ਵਿੱਚ ਕੋਈ ਇਲਾਜ ਨਹੀਂ ਹੁੰਦਾ। ਦੁਨੀਆ ਦੇ ਵਿੱਚ ਹਜੇ ਤੱਕ ਵਾਇਰਸ ਨੂੰ ਖਤਮ ਕਰਨ ਦੇ ਲਈ ਕੋਈ ਦਵਾਈ ਬਣੀ ਨਹੀਂ। ਜਿਵੇਂ ਮਨੁੱਖਾਂ ਦੇ ਵਿੱਚ ਐਚ I ਵੀ ਹੋ ਗਿਆ, ਹੈਪੇਟਾਈਟਸ ਬੀ ਹੋ ਗਿਆ, ਹੈਪੇਟਾਈਟਸ ਸੀ ਹੋ ਗਿਆ, ਵਾਇਰਲ ਡਿਜ਼ੀਜ਼ਸ ਆ, ਯਾਨੀ ਵਾਇਰਸ ਨੂੰ ਅਸੀਂ ਖਤਮ ਨਹੀਂ ਕਰ ਸਕਦੇ। ਇਹਦੇ ਕਰਕੇ ਇਹ ਮਹੱਤਵਪੂਰਨ ਬਿਮਾਰੀ ਹੈ ਜਿਹੜੀ ਤਾਂ ਮੰਨੀ ਜਾਂਦੀ ਹੈ, ਤਾਂ ਵਿਗਿਆਨੀ ਤੇ ਕਿਸਾਨ ਚਿੰਤਤ ਹੁੰਦੇ ਆ ਕਿ ਵਾਇਰਸ ਆ, ਇਹਨੂੰ ਖਤਮ ਨਹੀਂ ਕੀਤਾ ਜਾ ਸਕਦਾ। ਇਹਨੂੰ ਜਿਹੜੇ ਕਾਰਕ ਫੈਲਾਉਂਦੇ ਆ ਉਹਨਾਂ ਨੂੰ ਆਪਾਂ ਕੰ- ਯਾਨੀ ਕਿ ਰੋਕਥਾਮ ਕਰਕੇ ਇਸ ਵਾਇਰਸ ਦੀ ਜਿਹੜੀ ਰੋਕਥਾਮ ਕੀਤੀ ਜਾ ਸਕਦੀ।
ਇਹ ਜਿਹੜਾ ਵਾਇਰਸ ਮਤਲਬ ਪਤਾ ਲੱਗਿਆ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਆਪਣੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ ਸੀ ਤੇ ਹਜ਼ਾਰਾਂ ਏਕੜ ਇਹਦਾ ਪ੍ਰਭਾਵਿਤ ਹੋਈ ਸੀਗੀ।
ਜੀ।
ਕੀ ਉਸ ਤੋਂ ਬਾਅਦ ਦੇ ਵਿੱਚ ਇਹਦਾ ਕੋਈ ਅਲਟਰਨੇਟਰ ਜਾਂ ਕੋਈ ਇਹਦੀ ਰੋਕਥਾਮ ਕਿਸ ਤਰ੍ਹਾਂ ਦੀ ਕੋਈ ਬਣੀ?
ਅਹ ਮੈਂ ਤੁਹਾਨੂੰ ਇਹੀ ਗੱਲ ਦੱਸੀ ਨਾ ਬਰਾੜ ਸਾਹਿਬ, ਪਹਿਲਾਂ ਤਾਂ ਵੀ ਵਾਇਰਸ ਆ ਜਿਹੜਾ ਇਟਸੈਲਫ ਵਾਇਰਸ ਇੱਕ ਇਹੋ ਜਿਹਾ ਜਾਣੀ ਕਿ ਜਿਹੜਾ ਆਪਾਂ ਕਹਿ ਦਈਏ ਵੀ ਛੋਟਾ ਸੂਖਮ ਹੁੰਦਾ ਕਿ ਜਿਹਨੂੰ ਆਪਾਂ ਤੱਤ ਜਿਹਨੂੰ ਆਪਾਂ ਕੰਟਰੋਲ ਨਹੀਂ ਕੀਤਾ ਜਾ ਸਕਦਾ।
ਹੂੰ।
ਅੰਗਰੇਜ਼ੀ ਦੇ ਵਿੱਚ ਅਸੀਂ ਕਹਿੰਦੇ ਹੁੰਦੇ nucleic acid surrounded by protein coat.
ਹੂੰ।
Virus ਦੀ ਬੜੀ ਛੋਟੀ ਜਿਹੀ ਪਰਿਭਾਸ਼ਾ ਹੁੰਦੀ ਸੀ।
ਹੂੰ।
ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਸਭ ਤੋਂ ਘੱਟ ਸ਼ਬਦਾਂ ਦੇ ਵਿੱਚ ਵਾਇਰਲ ਡਿਜ਼ੀਜ਼ਸ ਨੂੰ ਪੜ੍ਹਨਾ ਸੌਖਾ ਹੁੰਦਾ, ਨੰਬਰ ਵੱਧ ਆਉਂਦੇ ਹੁੰਦੇ ਸੀ।
ਹੂੰ।
ਪਰ ਜਿਉਂ-ਜਿਉਂ ਵੱਡੇ ਹੋਏ ਪਤਾ ਲੱਗਿਆ ਤੇ ਸਭ ਤੋਂ ਖਤਰਨਾਕ ਬਿਮਾਰੀਆਂ ਇਹ ਮੰਨੀਆਂ ਜਾਂਦੀਆਂ, ਭਾਵੇਂ ਮਨੁੱਖਾਂ 'ਚ ਭਾਵੇਂ ਤੁਹਾਨੂੰ ਮੈਂ ਦੱਸਿਆ ਸਾਡੇ ਪੇੜ ਪੌਦਿਆਂ ਦੇ ਵਿੱਚ ਆ। ਇਹ ਜਿਹੜਾ ਵਾਇਰਸ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਪਛਾਣ ਦੇ ਬਾਰੇ ਦੇ ਵਿੱਚ ਗੱਲ ਕਰੀਏ, ਕਿਸਾਨ ਨੂੰ ਕਿਵੇਂ ਪਤਾ ਲੱਗੂਗਾ ਕਿ ਮੇਰੇ ਖੇਤ ਦੇ ਵਿੱਚ ਝੋਨੇ ਨੂੰ ਬੌਣਾ ਵਾਇਰਸ ਪੈ ਗਿਆ?
ਬਿਲਕੁਲ।
ਅਸਲ ਦੇ ਵਿੱਚ ਇਹਨੂੰ ਜਿਹੜੀ ਫੈਲਾਉਣ ਵਾਲਾ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਹੈ ਸਾਡਾ, ਜਿਹੜੇ ਟਿੱਡੇ ਆਪਾਂ ਕਹਿੰਦੇ ਜਾਂ ਰਸ ਚੂਸਦੇ ਹੁੰਦੇ ਸੀ ਸਾਡੇ ਝੋਨੇ ਦਾ, ਹੁਣ ਵੀ ਚੂਸਦੇ ਆ, ਉਹ ਆਮ ਹੁੰਦਾ ਸੀ ਸਾਡੇ ਪਹਿਲਾਂ ਖੇਤਾਂ ਦੇ ਵਿੱਚ।
ਹੂੰ। ਹੂੰ। ਹੂੰ।
ਕਿਸਾਨ ਕਈ ਵਾਰੀ ਜਦੋਂ ਝੋਨਾ ਪੱਕਣ ਦੇ ਨੇੜੇ ਤੇੜੇ ਹੁੰਦਾ ਸੀ ਤਾਂ ਉਦੋਂ ਦੇਖਦਾ ਹੁੰਦਾ ਸੀ ਕਿ ਦੌਗੀਆਂ ਦੇ ਵਿੱਚ ਜਿਵੇਂ ਟੋਕਰਾ ਮੂਧਾ ਮਾਰਿਆ ਹੁੰਦਾ ਨਾ, ਇਦਾਂ ਦੀਆਂ ਨਿਸ਼ਾਨੀਆਂ ਸਾਨੂੰ ਦੌਗੀਆਂ ਦੇ ਵਿੱਚ ਨਜ਼ਰ ਆਉਂਦੀਆਂ ਹੁੰਦੀਆਂ ਸੀ।
ਹੂੰ।
ਆਪਾਂ ਦੇਖਦੇ ਹੁੰਦੇ ਟਿੱਡਾ ਬੜੀ ਵੱਡੀ ਪੱਧਰ ਦੇ ਉੱਤੇ, ਕਈ ਵਾਰੀ ਜਦੋਂ ਲਾਈਟ ਜਗਣੀ ਕੋਈ ਹੋਰ ਆਉਣਾ, ਛੋਟੇ ਛੋਟੇ ਟਿੱਡੇ ਤੁਹਾਨੂੰ ਨਜ਼ਰ ਆਉਂਦੇ ਹੁੰਦੇ ਸੀ, ਰਸ ਚੂਸਦੇ ਹੁੰਦੇ ਸੀ ਉਹ। ਉਹਨਾਂ ਦੀ ਸਾਡੇ ਕੋਲ ਰੋਕਥਾਮ ਸੀਗੀ।
ਹੂੰ।
ਪਰ ਜਿਹੜੇ ਵਾਇਰਸ ਆ ਇਟਸੈਲਫ ਇੱਕ ਬਿਮਾਰੀ ਆ, ਉਸ ਵਾਇਰਸ ਨੂੰ ਚਿੱਟੀ ਪਿੱਠ ਵਾਲਾ ਟਿੱਡਾ ਫੈਲਾਉਂਦਾ। ਹੁਣ ਵਾਇਰਸ ਦੀਆਂ ਨਿਸ਼ਾਨੀਆਂ ਸਾਡੇ ਕਿਸਾਨ ਵੀਰਾਂ ਨੂੰ ਕਿਵੇਂ ਪਤਾ ਲੱਗਣਗੀਆਂ?
ਹੂੰ।
ਮੈਂ ਤੁਹਾਡੇ ਚੈਨਲ ਦੇ ਜ਼ਰੀਏ 'ਚ ਦੱਸਾਂ ਕਿ ਇਹਦੇ ਜਿਹੜੇ ਬੂਟੇ ਆ ਜਿਹੜੇ ਵਾਇਰਸ ਦੇ ਨਾਲ ਪ੍ਰਭਾਵਿਤ ਹੁੰਦੇ ਆ, ਉਹ ਮਧਰੇ ਰਹਿ ਜਾਂਦੇ ਆ।
ਹੂੰ। ਹੂੰ।
ਤੇ ਜਿਹੜੀਆਂ ਨੋਕਾਂ ਹੁੰਦੀਆਂ ਪੱਤੇ ਦੀਆਂ ਨਕੀਲੀਆਂ ਹੋ ਜਾਂਦੀਆਂ ਤੇ ਪੌਦਾ ਜਿਹੜਾ ਨਾ ਪੂਰਾ ਡਾਰਕ ਹਰੇ ਰੰਗ ਦਾ ਗੂੜਾ ਹੋ ਜਾਂਦਾ।
ਹੂੰ ਹੂੰ
ਤੇ ਜਦੋਂ ਆਪਾਂ ਪੱਟਦੇ ਆ, ਪੱਟਿਆ ਸੌਖਾ ਜਾਂਦਾ ਤੇ ਜੜਾਂ ਦੀਆਂ ਕਾਲੀਆਂ ਹੁੰਦੀਆਂ। ਪਰ ਇਹਦੇ ਵਿੱਚ ਮੇਰੀ ਕਿਸਾਨ ਵੀਰਾਂ ਨੂੰ ਇਹ ਵੀ ਬੇਨਤੀ ਆ ਬਰਾੜ ਸਾਹਿਬ ਕਿ ਜਿਹੜੇ ਸਾਡੇ ਬੂਟੇ ਆ ਉਹ ਇਕੱਲੇ ਵਾਇਰਸ ਕਰਕੇ ਨਹੀਂ ਮਧਰੇ ਹੁੰਦੇਗੇ। ਕਈ ਵਾਰੀ ਕਿਸਾਨ ਭੁਲੇਖਾ ਵੀ ਖਾ ਜਾਂਦੇ ਵੀ ਸਾਡੇ ਬੜੀ ਚਿੰਤਾ, ਜਾਂ ਕਈ ਵਾਰੀ ਆਪਾਂ ਇਹ ਕਹਿ ਲਓ ਕਿ ਊਈਂ ਅਫਵਾਹ ਫੈਲ ਜਾਂਦੀ ਹੈ ਵੀ ਵਾਇਰਸ ਆ ਗਿਆ।
ਹੂੰ
ਜੇ ਜਿੰਕ ਦੀ ਘਾਟ ਆ ਗਈ ਤਾਂ ਵੀ ਮੂੰਹ ਮਧਰੇ ਰਹਿ ਜਾਣੇ ਆ। ਬੂਟਾ ਕੋਈ ਡੂੰਘਾ ਲੱਗ ਲੱਗ ਗਿਆ ਉਹ ਵੀ ਮਧਰਾ ਹੋਊ। ਉਹਦੇ ਨਾਲ ਕਨਫਿਊਜ਼ ਨਹੀਂ ਕਰਨਾ। ਸਿਰਫ ਇੱਕ ਖੇਤੀਬਾੜੀ ਮਾਹਰ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਗਿਆਨੀ ਹੀ ਦੱਸ ਸਕਦਾ ਕਿ ਇਹ ਵਾਇਰਸ ਆ ਜਾਂ ਨਹੀਂ ਵਾਇਰਸ। ਕੋਈ ਦੁਕਾਨਦਾਰ ਨਹੀਂ ਦੱਸ ਸਕਦਾ, ਕੋਈ ਯੂਟਿਊਬਰ ਨਹੀਂ ਦੱਸ ਸਕਦਾ, ਕੋਈ ਕਿਸਾਨ ਨਹੀਂ ਦੱਸ ਸਕਦਾ।
ਹੂੰ
ਵਾਇਰਸ ਦੀ ਪਛਾਣ ਕਰਨੀ ਬੜੀ ਔਖੀ ਹੈ। ਠੀਕ ਹੈ
ਬਿਲਕੁਲ ਡਾਕਟਰ ਸਾਹਿਬ, ਚਲੋ ਇਹ ਆਪਣਾ ਜਿਵੇਂ ਪੰਜਾਬ ਦੀ ਗੱਲ, ਜਿਵੇਂ ਖਾਸ ਕਰਕੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਵੀ ਦੌਰਾ ਕੀਤਾ ਗਿਆ ਬਹੁਤ ਖੇਤਾਂ ਦਾ, ਜਿਵੇਂ ਰੋਪੜ, ਮੋਹਾਲੀ, ਗੁਰਦਾਸਪੁਰ, ਫਤਿਹਗੜ੍ਹ ਸਾਹਿਬ, ਇੱਥੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਜੇ ਥੋੜ੍ਹਾ ਜ਼ਿਆਦਾ ਪ੍ਰਭਾਵ ਕਹਿ ਸਕਦੇ ਹਾਂ।
ਜੀ।
ਮੋਗੇ ਜ਼ਿਲ੍ਹੇ ਦਾ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਰਿਪੋਰਟ ਹੈ?
ਨਹੀਂ, ਅਜੇ ਤੱਕ ਆਪਣੇ ਨਹੀਂ, ਯਾਨੀ ਕਿ ਸਾਨੂੰ ਕਦੇ ਰਿਪੋਰਟ ਨਹੀਂ ਮਿਲੀ। ਸਾਡੀ ਫੀਲਡ ਦੇ ਵਿੱਚ ਟੀਮਾਂ ਛੱਡੀਆਂ ਵੀਆਂ, ਕਿਸਾਨ ਵੀਰਾਂ ਨੂੰ ਵੀ ਕਿਹਾ ਹੋਇਆ, ਜਿੱਥੇ ਵੀ ਸਾਨੂੰ ਆਊਗੀ ਅਸੀਂ ਜਿਹੜਾ ਵੈਕਟਰ ਆ, ਜਿਹੜਾ ਮੈਂ ਤੁਹਾਨੂੰ ਦੱਸਿਆ ਚਿੱਟੀ ਪਿੱਠ ਵਾਲੀ ਟੱਡੇ ਦੀ, ਉਹਦੀ ਰੋਕਥਾਮ ਕਰਾਵਾਂਗੇ।
ਹੂੰ
ਬਾਕੀ ਮੇਰੀ ਬੇਨਤੀ ਇਹ ਹੈ ਕਿ ਜੇ ਕਿਤੇ ਕਿਸਾਨ ਵੀਰਾਂ ਨੂੰ ਕੋਈ ਨਜ਼ਰ ਆਵੇ ਨਿਸ਼ਾਨੀਆਂ ਜਿਹੜੀਆਂ ਮੈਂ ਦੱਸੀਆਂ, ਜਦੋਂ ਕਨਫਰਮ ਹੋ ਗਿਆ ਸੀ ਵੀ ਪੱਕਾ ਕਰਤਾ ਵੀ ਇਹ ਵਾਇਰਸ ਆ, ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿਗਿਆਨੀਆਂ ਨੇ ਕਨਫਰਮ ਕਰਤਾ ਵਾਇਰਸ ਆ, ਤਾਂ ਫਿਰ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਸ ਵਾਇਰਸ ਦੀ ਰੋਕਥਾਮ ਦੇ ਲਈ ਤੁਹਾਡੇ ਮਗਰ ਮਲਟੀਨੈਸ਼ਨਲ ਕੰਪਨੀਆਂ ਵਾਲੇ ਭੱਜ ਸਕਦੇ ਆ, ਡੀਲਰ ਵੀ ਤੁਹਾਡੇ ਕੋਲੇ ਤੁਹਾਨੂੰ ਉਲਝਾ ਸਕਦੇ ਆ।
ਹਾਂ। ਹੂੰ
ਇਸ ਵਾਇਰਸ ਦੀ ਵੀਰੋ ਕੋਈ ਰੋਕਥਾਮ ਦੇ ਲਈ ਦਵਾਈ ਨਹੀਂ ਬਣੀ ਦੁਨੀਆ ਦੇ ਉੱਤੇ, ਕੋਈ ਦਾਣੇਦਾਰ ਦਵਾਈ ਨਹੀਂ, ਕੋਈ ਹੋਰ ਨਹੀਂ ਪਾਉਣਾਗਾ। ਸਿਰਫ ਜਿਹੜੇ ਪ੍ਰਭਾਵਿਤ ਬੂਟੇ ਹੋਣਗੇ ਉਹਨਾਂ ਨੂੰ ਆਪਾਂ ਪੱਟ ਕੇ ਦੱਬਣਾ ਹੈ ਡੂੰਘਾ।
ਹੂੰ
ਉਦੋਂ ਬਾਅਦ ਫਿਰ ਆਪਾਂ ਚਿੱਟੀ ਪਿੱਠ ਵਾਲਾ ਜਿਹੜਾ ਟਿੱਡਾ ਹੈ ਉਹਦੀ ਰੋਕਥਾਮ ਦੇ ਲਈ ਸਾਡੇ ਕੋਲ ਦਵਾਈਆਂ
ਉਹ ਉਹਦੀ ਪਛਾਣ ਕਰਨੀ ਹੈ ਵੀ ਜੇ ਵਾਕਈ ਉਹ ਟਿੱਡਾ ਜ਼ਿਆਦਾ ਫਿਰਦਾ ਹੈਗਾ ਤੇ ਉਹਦੀ ਰੋਕਥਾਮ ਵਾਸਤੇ ਦਵਾਈ ਹੈ ਜੀ।
ਚਿੱਟ ਉਹ ਉਹਦੇ ਆਪਾਂ ਜੇ ਤੁਸੀਂ ਫਰਜ਼ ਕਰ ਲਓ ਬੂਟੇ ਨੂੰ ਝਾੜੋਗੇ, ਉਹਨੂੰ ਝਾੜੋਗੇ ਤਾਂ ਚਿੱਟੀ ਪਿੱਠ ਵਾਲਾ ਟਿੱਡਾ ਪਾਣੀ ਦੇ ਵਿੱਚ ਥੱਲੇ ਡਿੱਗ ਪੈਣਾ, ਤੁਹਾਨੂੰ ਤਰਦੇ ਨਜ਼ਰ ਆ ਜਾਣੇ ਆ। ਜੇ ਚਿੱਟੀ ਪਿੱਠ ਵਾਲਾ ਟਿੱਡਾ ਵੀ ਆ ਤੇ ਬੌਣਾ ਵਾਇਰਸ ਵੀ ਆ, ਬੂਟੇ ਦੱਬ ਚ ਪੱਟ ਕੇ ਦੱਬ ਦਿਓ ਤੇ ਜਿਹੜਾ ਵੈਕਟਰ ਆ, ਜਿਹੜਾ ਮੈਂ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਫੈਲਾਉਂਦਾ, ਉਹਦੀ ਰੋਕਥਾਮ ਦੇ ਲਈ ਸਾਡੇ ਕੋਲੇ ਦਵਾਈਆਂ, ਸ਼ੀਨ ਆ, ਚੈਸ ਆ, ਇਹੋ ਜਿਹੀਆਂ ਦਵਾਈਆਂ ਸਾਡੇ ਕੋਲ ਵਧੀਆ ਦਵਾਈਆਂ ਜਿਹੜੀਆਂ ਵਧੀਆ ਰੋਕਥਾਮ ਕਰਦੀਆਂ, ਉਹਦੇ ਨਾਲ ਆਪਾਂ ਚਿੱਟੀ ਪਿੱਠ ਵਾਲਾ ਟਿੱਡਾ ਰੋਕ ਸਕਦੇ ਹਾਂ।
ਬਿਲਕੁਲ ਬਿਲਕੁਲ ਕਿਸਾਨ ਵੀਰੋ, ਕਹਿੰਦੇ ਡਾਕਟਰ ਸਾਹਿਬ ਨੇ ਇੱਕ ਬਹੁਤ ਵਧੀਆ ਗੱਲ ਦੱਸੀ ਹੈ ਵੀ ਜਦੋਂ ਕੋਈ ਬਿਮਾਰੀ ਫੈਲਦੀ ਹੈ, ਖਾਸ ਕਰਕੇ ਜਦੋਂ ਫਸਲਾਂ ਦੇ ਉੱਪਰ, ਤੇ ਡੀਲਰ ਵੀ ਬੜੇ ਉਦੋਂ ਪੈਦਾ ਹੋ ਜਾਂਦੇ ਆ ਤੇ ਉਹਨਾਂ ਨੂੰ ਇਹ ਹੁੰਦਾ ਵੀ ਹੁਣ ਆਪਾਂ ਇਹ ਦਵਾਈ ਹੈ ਜਿਹੜੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਵੜ ਦਿਓ ਤੇ ਦੇ ਦਿਓ, ਤੇ ਉਹਦਾ ਇਲਾਜ ਕੋਈ ਨਹੀਂ। ਪਰ ਜਿਵੇਂ ਇਹਨਾਂ ਨੇ ਦੱਸਿਆ ਵੀ ਵਾਇਰਸ ਦਾ ਕੋਈ ਇਲਾਜ ਨਹੀਂਗਾ, ਪਰ ਜਿਹੜਾ ਚਿੱਟੀ ਪਿੱਠ ਵਾਲਾ ਟਿੱਡਾ ਉਹਦੀ ਰੋਕਥਾਮ ਵਾਸਤੇ ਖਾਸ ਕਰਕੇ ਜੇ ਅਗਰ ਤੁਹਾਨੂੰ ਕਿਸੇ ਨੂੰ ਸ਼ੱਕ ਪੈਂਦਾ ਤਾਂ ਡਾਕਟਰੀ ਸਹਾਇਤਾ ਜ਼ਰੂਰ ਲਓ, ਕਿਉਂਕਿ ਜਿਹੜੇ ਖਾਸ ਕਰਕੇ ਸਾਡੇ ਬਲਾਕਾਂ ਦੇ ਡਾਕਟਰ ਬੈਠੇ ਹੈਗੇ ਉਹਨਾਂ ਨੂੰ ਕੰਸਰਨ ਕਰੋ, ਉਹਨਾਂ ਨੂੰ ਪੁੱਛੋ, ਲਿਜਾਵੋ, ਦਿਖਾਵੋ ਉਹਨਾਂ ਨੂੰ, ਤੇ ਤਾਂ ਕਿ ਜਿਹੜੀ ਆਪਾਂ ਇਸ ਬਿਮਾਰੀ ਤੋਂ ਆਪਾਂ ਬਚ ਸਕਦੇ ਹਾਂ। ਭਾਵੇਂ ਪੰਜਾਬ ਦੇ ਕਈ ਜ਼ਿਲ੍ਹੇ ਇਸ ਤੋਂ ਪ੍ਰਭਾਵਿਤ ਹੁੰਦੇ ਦਿਸਦੇ ਪਏ ਹੈਗੇ ਆ, ਮੰਤਰੀ ਸਾਹਿਬ ਨੇ ਕਹਿਤਾ ਵੀ ਬਹੁਤ ਵੱਡੇ ਪੱਧਰ ਤੇ ਉਹਨਾਂ ਵੱਲੋਂ ਜਿਹੜੇ ਅੱਗੇ ਜਾ ਕੇ ਕਦਮ ਚੁੱਕੇ ਜਾਣਗੇ। ਡਾਕਟਰ ਸਾਹਿਬ, ਜਿਵੇਂ ਕਈ ਵਾਰ ਨਾ ਮਤਲਬ ਬਹੁਤ ਲੋਕ ਇਹੋ ਜਿਹੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿੱਥੇ ਜਾ ਕੇ ਕਿਹਨੂੰ ਮਿਲੀਏ, ਕਿਹਨੂੰ ਕਹੀਏ, ਤੇ ਇਹ ਇਸ ਤਰ੍ਹਾਂ ਦਾ ਵੀ ਤੁਸੀਂ ਦੱਸੋ ਵੀ ਜਿਹੜਾ ਸੌਖਾ ਤੁਹਾਡੇ ਵੀ ਡਿਪਾਰਟਮੈਂਟ ਨਾਲ ਗੱਲਬਾਤ ਕਰ ਸਕਣ।
ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਵੀ ਸਾਡੇ ਖੇਤੀਬਾੜੀ ਵਿਭਾਗ ਦੇ ਤੁਹਾਨੂੰ ਪਤਾ ਵੀ ਦਫ਼ਤਰ ਆ ਜਿਹੜੇ ਕਿਸਾਨਾਂ ਦੀ ਸੇਵਾ ਦੇ ਲਈ, ਇਸੇ ਕੰਮ ਦੇ ਲਈ ਅਸੀਂ ਬੈਠੇ, ਸਾਡੀ ਡਿਊਟੀ ਹੈ, ਸਾਡਾ ਕੰਮ ਹੀ ਇਹ ਹੈ ਕਿ ਅਸੀਂ ਕਿਸਾਨਾਂ ਨੂੰ ਜਿਹੜੀ ਹੈਗੀ ਸੇਧ ਦੇਣੀ ਹੈ। ਜੇ ਮੇਰੀ ਬੇਨਤੀ ਹੈ ਕਿਸਾਨ ਵੀਰਾਂ ਨੂੰ, ਕਿਤੇ ਵੀ ਤੁਹਾਨੂੰ ਕੋਈ ਡਾਊਟ ਲੱਗਦਾ, ਸ਼ੱਕ ਲੱਗਦੀ ਹੈ ਵੀ ਕਿਸੇ ਖੇਤ ਦੇ ਵਿੱਚ ਬੂਟੇ ਮਧਰੇ ਰਹਿ ਗਏ, ਬੌਣੇ ਬੂਟੇ ਤੁਹਾਨੂੰ ਨਜ਼ਰ ਆਉਂਦੇ ਆ, ਸਾਡੇ ਨਾਲ ਸੰਪਰਕ ਕਰੋ।
ਹੂੰ
ਸਾਡੇ ਮਾਹਰਾਂ ਦੀ ਟੀਮ ਆ ਜਿਹੜੀ ਜਾ ਕੇ ਦੇਖੂਗੀ ਵੀ ਵਾਕਈ ਹੈਗਾ। ਦੂਜੀ ਮੇਰੀ ਬੇਨਤੀ ਹੈ ਕਿਸਾਨ ਵੀਰੋ, ਤੁਸੀਂ ਆਪਦੇ ਆਪ ਇੱਕ ਗੱਲ ਦਾ ਖਿਆਲ ਰੱਖਣਾ ਕਿ ਪਾਣੀ ਆ ਜਿਹੜਾ ਉਹ ਸੁਕਾ ਸੁਕਾ ਕੇ ਲਾਉਣਾ ਖੇਤ ਨੂੰ, ਠੀਕ ਹੈ ਨਾ?
ਬਿਲਕੁਲ।
ਪਾਣੀ ਜ਼ਿਆਦਾ ਨਹੀਂ ਲਾਉਣਾਗਾ। ਪਾਣੀ ਜ਼ਿਆਦਾ ਲਾਉਂਗੇ ਫਿਰ ਇਹ ਜਿਹੜੀ ਬਿਮਾਰੀ ਆ ਉਹ ਵਧੂਗੀ, ਪਿੱਟੀ ਪਿੱਠ ਵਾਲਾ ਜਿਹੜਾ ਟਿੱਡਾ ਏ ਉਹ ਜ਼ਿਆਦਾ ਫੈਲਾਊਗਾ ਇਸ ਵਾਇਰਸ ਨੂੰ। ਦੂਜੀ
ਇਹ ਤੁਹਾਡੀ ਗੱਲ ਤਾਂ ਹੈਗਾ, ਵੈਸੇ ਪਾਣੀ ਵੀ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਬਿਮਾਰੀਆਂ ਦਾ ਇੱਕ ਕਾਰਨ ਹੈਗਾ, ਜਦੋਂ ਜ਼ਿਆਦਾ ਪਾਣੀ ਲਾਈ ਜਾਂਦੇ ਲੋਕ, ਹਨਾ।
ਕਾਰਨ ਆ, ਕਾਰਨ ਬਿਲਕੁਲ ਬਿਲਕੁਲ। ਜਦੋਂ ਪਾਣੀ ਜ਼ਿਆਦਾ ਲੱਗਦਾ ਹੈ ਕਿ ਬਾਰਿਸ਼ਾਂ ਵੱਧ ਆ ਗਈਆਂ, ਉਹਦੇ ਕਰਕੇ ਫਿਰ ਤੁਸੀਂ ਕਹਿ ਸਕਦੇ ਆ ਵੀ ਇਹਦਾ ਇੱਕ ਸਿੱਧਾ ਸੰਪਰਕ ਜਿਹੜਾ ਆਪਸ ਦੇ ਵਿੱਚ ਕੋਰਿਲੇਸ਼ਨ ਆ ਉਹ ਬਣ ਜਾਂਦਾ ਹੈਗਾ। ਬਾਕੀ ਬੇਨਤੀ ਇਹ ਹੈ ਕਿ ਆਪਾਂ ਨਦੀਨਾਂ ਤੋਂ ਕੋਈ ਵੱਟਾਂ ਜਿਹੜੀਆਂ ਖਾਸ ਤੌਰ ਤੇ ਉਹ ਵੀ ਸਾਫ਼ ਰੱਖਣੀਆਂ ਚਾਹੀਦੀਆਂ, ਕਿਸਾਨ ਵੀਰਾਂ ਨੂੰ ਬੇਨਤੀ ਹੈ। ਤੀਜੀ ਮੇਰੀ ਬੇਨਤੀ ਇਹ ਹੈ ਕਿ ਯੂਰੀਆ ਖਾਦ ਦੀ ਵਰਤੋਂ ਉਹ ਸਿਫਾਰਿਸ਼ ਦਾ ਪਾਉਣੀ ਹੈ। ਜਦੋਂ ਤੁਸੀਂ ਯੂਰੀਆ ਖਾਦ ਦੀ ਵਰਤੋਂ ਜ਼ਿਆਦਾ ਪਾਓਗੇ, ਟਿੱਡੇ ਜ਼ਿਆਦਾ ਹੋਣਗੇ, ਵਾਇਰਸ ਜ਼ਿਆਦਾ ਫੈਲੂਗਾ, ਉਹਦੇ ਨਾਲ ਗਾਂਹ ਆਪਾਂ ਨੂੰ ਪੱਤਾ ਲਪੇਟ ਸੁੰਡੀ ਦੀ ਪ੍ਰੋਬਲਮ ਵੀ ਆਊਗੀ ਜਿੱਥੇ ਤੁਸੀਂ ਯੂਰੀਆ ਦਾ ਜ਼ਿਆਦਾ ਪਾਓਗੇ। ਸੋ ਬੇਨਤੀ ਹੈ ਕਿਸਾਨ ਵੀਰੋ ਕਿ ਆਪਾਂ ਬਹੁਤੇ ਜ਼ਿਆਦਾ ਤੱਤਾਂ ਦੇ ਪਿੱਛੇ ਨਾ ਪਾਓ। ਝੋਨਾ ਸਾਡਾ ਐਡੀ ਜ਼ਿਆਦਾ ਉਹਨਾਂ ਨੂੰ ਤੱਤਾਂ ਦੀ ਲੋੜ ਨਹੀਂ ਹੁੰਦੀ ਜਿੰਨੀਆਂ ਸਾਨੂੰ ਬਣਾਤੀਆਂ ਕਿ ਚ ਬਾਇਓ ਫਰਟੀਲਾਈਜ਼ਰ ਪਾ ਦਿਓ ਜੀ, ਤੇ ਚਾਹ ਪਾ ਦਿਓ ਜੀ, ਸਾਡਾ ਤੁਹਾਡਾ ਹਰਾ ਕਚਾਰ ਹੋ ਜਾਊਗਾ। ਉਹਦੇ ਨਾਲ ਇਹ ਫਿਰ ਵਾਇਰਸ ਵੀ ਜ਼ਿਆਦਾ ਵੱਧਦੇ ਆ, ਗਾਂਹ ਬਿਮਾਰੀਆਂ ਵੀ ਜ਼ਿਆਦਾ ਹੁੰਦੀਆਂ, ਕਿਸਾਨ ਦੀ ਆਰਥਿਕਤਾ ਵੀ ਹਿਲਦੀ ਆ, ਖਰਚੇ ਵੀ ਵੱਧਦੇ ਆ, ਸਾਰਾ ਕੁਛ ਹੀ ਜਿਹੜਾ ਸਾਡੀ ਸਾਡੀ ਜ਼ਮੀਨ ਆ ਜਿਹੜੀ ਉਹ ਵੀ ਜ਼ਹਿਰੀ ਹੁੰਦੀ ਆ। ਸੋ ਜੇ ਆਪਾਂ ਸਾਰਾ ਕੁਛ ਹੀ ਸਰਵ ਵਿਆਪਕ ਜਿਹੜਾ ਪ੍ਰਬੰਧ ਕਰਾਂਗੇ, ਵਾਇਰਸ, ਬਿਮਾਰੀਆਂ, ਕੀੜੇ ਮਕੌੜੇ ਸਾਰਿਆਂ ਦਾ ਹੱਲ ਹੋ।
ਅਖੀਰਲੀ ਗੱਲ ਆ ਜਿਹੜੀ ਡਾਕਟਰ ਸਾਹਿਬ ਨੇ ਦੱਸਤੀ ਆ ਵੀ ਬਿਮਾਰੀਆਂ ਦਾ ਕਾਰਨ ਵੀ ਉਹੀ ਬਣਦਾ, ਆਖਰ ਤੇ ਜਾ ਕੇ ਜਿਹੜਾ ਝੋਨਾ ਸੁਆਹ ਵੀ ਬਣ ਜਾਂਦਾ ਕਹਿ ਸਕਦੇ ਹਾਂ।
ਬਿਲਕੁਲ।
ਅਗਰ ਜੇ ਕਿਸੇ ਦਾ ਝੋਨਾ ਕੋਈ ਮਾੜਾ ਮੋਟ ਉਹਨੂੰ ਲੱਗਦਾ ਵੀ ਇਹ ਸਹੀ ਨਹੀਂ ਗਾ, ਵੀ ਯੂਰੀਆ ਪਾਉਣ ਦੀ ਲੋੜ ਹੈਗੀ ਆ, ਡਿਮਾਂਡ ਹੈਗੀ ਆ, ਉਦੋਂ ਇਲਾਵਾ ਕੋਈ ਹੋਰ ਹੱਲ ਹੈ ਉਹਦਾ ਜੇ ਯੂਰੀਆ ਨਾ ਪਾਵੇ ਤੇ ਉਹ ਚੀਜ਼ ਪਾ ਦੇ?
ਦੇਖੋ, ਜਿਹੜੀ ਜਦੋਂ ਫਸਲ ਖੜਦੀ ਆ, ਤੁਰਦੀ ਨਹੀਂ, ਉਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ।
ਹੂੰ
ਇਕੱਲਾ ਇਹ ਨਹੀਂ ਹੈ ਵੀ ਉਹ ਯੂਰੀਆ ਤੋੜ ਦੂਗਾ ਉਹਨੂੰ, ਕੋਈ ਛੋਟੇ ਤੱਤਾਂ ਦੀ ਘਾਟ ਵੀ ਹੋ ਸਕਦੀ ਹੈ, ਜ਼ਿੰਕ ਦੀ ਘਾਟ ਹੋ ਸਕਦੀ ਹੈ, ਕਿਤੇ ਫੈਰਸ ਸਲਫੇਟ ਦੀ ਘਾਟ ਹੋ ਸਕਦੀ ਹੈ। ਉਹ ਸਾਡੇ ਖੇਤੀ ਮਾਹਰ ਉੱਥੇ ਵਿਜ਼ਿਟ ਕਰਕੇ ਦੱਸਣਗੇ। ਸੋ ਕਿਉਂਕਿ ਜਿਹੜੇ ਸਾਡੇ ਖੇਤੀ ਮਾਹਰ ਆ ਉਹ ਬਰਾੜ ਸਾਹਿਬ B S C, M S C, P H D ਤੱਕ ਦੀਆਂ ਉਹਨਾਂ ਨੇ ਵਿੱਦਿਅਕ ਯੋਗਤਾਵਾਂ, ਇੱਕ ਕੰਪਲੀਟ ਡਾਕਟਰ ਆ ਉਹ। ਉਹ ਖੇਤ ਦੇ ਵਿੱਚ ਜਾ ਕੇ ਸਾਡੇ ਲਈ ਬੂਟਾ ਤਾਂ ਸਾਡਾ ਇੱਕ ਮਰੀਜ਼ ਆ, ਉਹਨੂੰ ਦੇਖ ਕੇ ਜਦੋਂ ਦੇਖਾਂਗੇ ਬੂਟਾ ਤਾਂ ਆਪਦੇ ਆਪ ਬੋਲਦਾ ਵੀ ਮੈਨੂੰ ਆਹ ਬਿਮਾਰੀ ਆ ਜਾਂ ਕੀੜਾ। ਸੋ ਜਦੋਂ ਉਹ ਜਾ ਕੇ ਐਕਸਪਰਟ ਦੇਖਦਾ ਵੀ ਇਹਦੀ ਭਾਈ ਕਿਹੜੀ ਘਾਟ ਆ, ਉਹਦੇ ਦੀ ਪੂਰਤੀ ਕਰ ਦਿੱਤੀ ਜਾਂਦੀ ਆ ਤੇ ਝੋਨੇ ਦੀ ਫਸਲ ਆ ਜਿਹੜੀ ਉਹ ਆਪਦੇ ਆਪ ਤੁਰਨੀ ਸ਼ੁਰੂ ਹੋ ਜਾਂਦੀ ਹੈ।
ਬਿਲਕੁਲ। ਕਿਸਾਨ ਵੀਰੋ, ਮੈਂ ਤੁਹਾਨੂੰ ਬੇਨਤੀ ਮੈਂ ਵੀ ਇਹੀ ਕਰੂੰਗਾ ਵੀ ਬਹੁਤ ਲੋਕਾਂ ਤੋਂ ਇਹ ਸੁਣਦੇ ਹੈਗੇ ਆ ਵੀ ਕਈ ਵਾਰ ਫਲਿਆਂ ਦੇ ਵਿੱਚ ਬੈਠ ਕੇ ਲੋਕ ਕਹਿੰਦੇ ਵੀ ਮੈਂ ਤਾਂ ਇਸ ਵਾਰ ਪੰਜ ਬੋਰੀਆਂ ਪਾਈਆਂ ਜੀ, ਮੈਂ ਚਾਰ ਪਾਈਆਂ ਜਾਂ ਮੈਂ ਤਿੰਨ ਪਾਈਆਂ, ਪਰ ਉਹਦਾ ਨੁਕਸਾਨ ਜਿਹੜਾ ਜਦੋਂ ਫਸਲ ਪੱਕ ਜਾਂਦੀ ਉਦੋਂ ਪਤਾ ਲੱਗਦਾ, ਕਿਉਂਕਿ ਫਸਲ ਸਾਰੀ ਖਰਾਬ ਹੋ ਜਾਂਦੀ ਹੈ।
ਜੀ।
ਪਰ ਕਿਸੇ ਦੇ ਮਗਰ ਲੱਗ ਕੇ ਯੂਰੀਆ ਖਾਦ ਦਾ ਜਿਹੜਾ ਇਸਤੇਮਾਲ ਘੱਟ ਤੋਂ ਘੱਟ ਕਰੋ। ਰਹੀ ਗੱਲ ਬੌਣਾ ਵਾਇਰਸ ਦੀ, ਉਹ ਡਾਕਟਰ ਸਾਹਿਬ ਨੇ ਦੱਸਤਾ ਹੈਗਾ ਵੀ ਵਾਇਰਸ ਦਾ ਕੋਈ ਇਲਾਜ ਕੋਈ ਨਹੀਂ, ਪਰ ਚਿੱਟੀ ਪਿੱਠ ਵਾਲੇ ਟਿੱਡੇ ਦਾ ਇਲਾਜ ਜ਼ਰੂਰ ਹੈਗਾ, ਉਹਦੀ ਤੁਸੀਂ ਪਹਿਚਾਣ ਕਰੋ। ਜੇਕਰ ਤੁਹਾਡੇ ਖੇਤ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਬੂਟਾ ਤੁਹਾਨੂੰ ਨਜ਼ਰ ਆਉਂਦਾ, ਉਹਨੂੰ ਪੱਟ ਕੇ ਇੱਕ ਵਾਰ ਦੱਬੋ ਦੇ ਨਾਲ ਤੁਸੀਂ ਖੇਤੀਬਾੜੀ ਵਿਭਾਗ ਨਾਲ ਸੰਬੰਧਿਤ ਜ਼ਰੂਰ ਕੰਟੈਕਟ ਕਰੋ ਤਾਂ ਕਿ ਉਹਨਾਂ ਨੂੰ ਦਿਖਾਇਆ ਜਾ ਸਕੇ। ਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਇਸ ਵਿਸ਼ੇ ਤੇ, ਕਿਉਂਕਿ ਕਿਸਾਨਾਂ ਲਈ ਬੜਾ ਜ਼ਰੂਰੀ ਸੀਗਾ।
ਬਿਲਕੁਲ।
ਤੇ ਉਮੀਦ ਕਰਦੇ ਹਾਂ ਜਿਹੜੇ ਸਾਡੇ ਕਿਸਾਨ ਹੈ ਤੁਹਾਡੀ ਗੱਲ ਤੇ ਅਮਲ ਵੀ ਕਰਨਗੇ।
ਬਿਲਕੁਲ, ਬਸ ਇਹੀ ਬੇਨਤੀ ਹੈ ਵੀ ਚਿੰਤਾ ਨਹੀਂ ਕਰਨੀ, ਅਫਵਾਹਾਂ ਦੇ ਵਿੱਚ ਨਹੀਂ ਆਉਣਾ, ਅਫਵਾਹਾਂ ਤੋਂ ਬਚਣਾ।
ਬਿਲਕੁਲ ਜੀ, ਅਫਵਾਹਾਂ ਤੋਂ ਬਚੋ। ਉਮੀਦ ਕਰਦੇ ਹਾਂ ਸਾਡੀ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡੇ ਪੇ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।